ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ YouTube ਚੈਨਲ ਖਹਿਰਾ ਦੇਵੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇਹ ਕਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਬਾਈ ਹੁੰਦਾ ਜਸਪਾਲ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ਼ਹੀ ਅੰਮ੍ਰਿਤਸਰ ਸਾਹਿਬ ਬਾਈ ਦਾ ਨਾਮ ਆ ਡਾਕਟਰ ਕੁਲਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆਂ ਵੀਡੀਓ ਬਣਾਉਣ ਅੱਜ ਦੀ ਵੀਡੀਓ ਦੇ ਵਿੱਚ ਦੋ ਦੋ ਨਾਗਾਂ ਦੇ گاਵਾਂ ਦੇ ਵਿੱਚ ਦਿਖਾਵਾਂਗੇ ਇੱਕ ਜਿਹੜੀ ਸਾਹਮਣੇ ਆ ਸਕਰੀਨ ਤੇ گاਹ ਬਿਲਕੁਲ ਤਾਜੀ ਸੂਈ ਤੇ ਇਹਦੇ ਨਾਲ ਜਿਹੜੀ ਬਧੀਆ ਗਾਂ ਦੋਸਤੋ ਇਹ ਗੱਬੜੀਆਂ ਜੀ ਸੂਨ ਦੇ ਵਿੱਚ ਟਾਈਮ ਕਿੰਨਾ ਖੜਦੀ ਆਪਾਂ ਡਿਟੇਲਸ ਆਈ ਇਹਦੀ ਬਾਈਕ ਖਦੀਰ ਸਿੰਘ ਦੇ ਕੋਲੋਂ ਕੋਸ਼ਿਸ਼ ਕਰਾਉਣਾ ਸੰਜੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖੇਦਣ ਤੋਂ ਪਹਿਲਾਂ ਤਸੰਦੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਵਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੰਦੀ ਕਰਕੇ ਪਸ਼ੂ ਖੇਦਣ ਤੋਂ ਪਾਕੇ ਬਾਅਦ ਵਿੱਚ ਕੋ ਲੰਬੜੀ ਗੱਲਾਂ ਚੈਨਲ ਨੂੰ ਵੀ ਜੀ ਗੁਰੂ ਐਂਡ ਪੈਕੇਜ ਰੂ ਦੇਖੋ ਆਪਾਂ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਦੋ ਕੁਛੜੀ ਸਾਰੀ ਕੁੱਛ ਲੈਣੀ ਹੈ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਬਾਈ ਜੀ ਠੀਕ ਠਾਕ ਹਾਂ ਜੀ ਠੀਕ ਠਾਕ ਜੀ ਐਡਰੈਸ ਬੋਲ ਦਿਓ ਬਾਈ ਜੀ ਆਪਕੇ ਪਿੰਜਰਸਪਾਲ ਤਹਿਸੀਲ ਬੰਦਵਾਗੜਾ ਡਿਸਟ੍ਰਿਕਟ ਅੰਮ੍ਰਿਤਸਰ ਆ ਜੀ ਠੀਕ ਹੈ ਜੀ ਫੋਨ ਨੰਬਰ ਦਾ ਨਾਮ 70876 7087696492 ਠੀਕ ਹੈ ਜੀ ਹਾਂ ਜੀ ਨਾਮ ਕੀ ਹੈ ਡਾਇਰੈਕਟਰ ਕੁਲਦੀਪ ਸਿੰਘ ਕੁਲਦੀਪ ਸਿੰਘ ਹਾਂ ਜੀ ਗੁਰਦਰਾ ਸਾਹਿਬ ਦੇ ਲਾਗੇ ਹੈ ਹਾਂ ਗੁਰਦਰਾ ਸਾਹਿਬ ਦੇ ਲਾਗੇ ਬਿਲਕੁਲ ਠੀਕ ਹੈ ਨੇ ਵਾਰਦਾ ਨਹੀਂ ਸ਼ੌਂਕ ਨਹੀਂ ਆਪਣਾ ਵੇਚ ਦੁੱਧ ਵੀ ਇਹ ਸੀਦਾ ਵਿੱਚੋਂ ਕੋਈ ਪੇਪਰ ਦੀ ਸੇਲ ਕਰ ਹਾਂਜੀ ਹਾਂਜੀ ਠੀਕ ਹੈ ਜਿਦਾਂ ਸੁਆ ਇਕੱਠਾ ਹੋ ਗਿਆ ਸਾਰਾ ਠੀਕ ਹੈ ਜੀ ਹਾਂਜੀ ਹਾਂਜੀ ਅੱਛਾ ਡਾਕਟਰ ਸਾਹਿਬ ਦੋ ਗਾਵਾਂ ਜੇ ਇੱਕ ਗੱਬਣੇ ਤੇ ਇੱਕ ਸੂਈ ਹੈ ਨਾ ਹਾਂਜੀ ਜਿਹੜੀ ਗਾਂ ਸੂਈ ਆ ਪਹਿਲੂ ਇਹ ਤੋਂ ਸ਼ੁਰੂ ਕਰ ਲਈਏ ਡਿਟੇਲ ਦੱਸੀਏ ਵੀ ਇਹਨਾਂ ਨੂੰ ਕਿੰਨਾ ਸੁਆ ਸੀ ਇਹ ਦੂਜੇ ਸੁਵੇ ਸੂਇਆ ਜੀ ਕਿੰਨਾ ਟਾਈਮ ਹੋ ਗਈ ਸੀ ਸੂਈ ਨੂੰ ਤਿੰਨ ਚਾਰ ਦਿਨ ਹੋਇਆ ਜੀ ਠੀਕ ਹੈ ਜੀ ਕਿੰਨਾ ਕੋ ਬੋਲੋ ਚੋਂ ਡੀ 12 15 ਡੇਟ ਬੋਲ ਆ ਜਾਗੀ ਜਿਹੜਾ ਹੁਣ ਚੋਂ ਬੋਲੋ ਹਾਂਜੀ ਠੀਕ ਹੈ ਬੱਚਾ ਨੇ ਕੀ ਦਿੱਤਾ ਜੀ ਬੱਚਾ ਵਜਾ ਨੇ ਵਛਾ ਦਿੱਤਾ ਜੀ ਆਹ ਦੋਸਤੋ ਬੱਚਾ ਜਮਗਰ ਆ ਵਛਾ ਦੀ ਚੈੱਕ ਕਰ ਲੋ ਆ ਇਹ ਨਾਰੂਆ ਨਾਲ ਹੀ ਵਿਖਾ ਦੇਣਾ ਲੋ ਜੀ 14 15 ਲੀਟਰ ਹੈ ਜਿਹੜੀ ਆ ਸਟਾਰਟਿੰਗ ਕੀਤੀ ਆ ਆਰਡਰ ਕੋਆ ਵੀ ਕਰਵਾਈ ਆ ਬਹੁਤ ਸੁਣੀ ਚਾਰ ਕੀਤੀ ਆ ਕਿੰਨਾ ਕੁ ਬਾਈਜੀ ਚਵਾ ਦੂਗੀ ਇਹ ਬਾਈ ਪਲਸ ਚਲਾਉਗਾ ਜੀ ਬਾਈ ਪਲਸ 14 ਹਾਂ ਜੀ ਤੋੜ ਕੇ ਦਿਖਾਈਏ ਬਾਈ ਜੀ ਲੋ ਦੋਸਤੋ ਗਾਹ ਦਾ ਕੱਢਗਾਟ ਚੈੱਕ ਕਰ ਲੋ ਬਰੀਡ ਕੋਣੀ ਚੈੱਕ ਕਰ ਲੋ ਆਰਡਰ ਕੁਆਲਿਟੀ ਤੋਂ ਮੁਖਾਦਨਾ ਥਣਾ ਥੋਣ ਦੀ ਸਪੀਸ ਜਿਹੜੀ ਆਪਦੇ ਚਾਰੇ ਥਾਂ ਨਿਕਲਣੇ ਲੱਗੇ ਗੈਪ ਦੇ ਵਿੱਚ ਕੋਈ ਫੋਟੋ ਸ਼ਾਟ ਨਾਲ ਮਾਰਨਿੰਗ ਟਾਈਮ ਦੋਸਤੋ ਸਵੇਰ ਦਾ 9 ਵਜੇ ਦਾ ਹੋਊਗਾ ਜੀ ਵੀਡੀਓ ਬਣਾਉਂਦਾ ਦੋ ਦੋ ਕਰੋ ਚੈੱਕ ਜੀ ਦਾ ਆਰਡਰ ਨਾ ਦੋ ਕਹਾ ਮਾਰ ਕੇ ਦੋਸਤ ਤੁਹਾਨੂੰ ਦਿਖਾਵਾਂਗੇ ਜਰੂਰ ਜੀ ਜੀ ਵੀਡੀਓ ਵਿੱਚ ਹੀ ਬਾਕੀ ਦੋਸਤ ਸਟੇਰ ਤੋਂ ਬਖਾਣਾ ਆਰਡਰ ਕਰੋ ਚੈੱਕ ਕਰਾਂ 22 ਪਲੱਸ ਦੀ ਉਮੀਦ ਕਰਦਾ ਵੀਰ ਬਾਕੀ ਜਿਹੜਾ ਕੋਈ ਵੀਰ ਭਰਾ ਖੜੂਗਾ ਫਰੀਦ ਕੇ ਸੇਵਾ ਤੇ ਡਿਪੈਂਡ ਕਰਦੀ ਹੈ ਗੱਲ ਜੀ ਜਿਹੋ ਜੀ ਸੇਵਾ ਕਰੋਗੇ ਕਰਮਣੀਆਂ ਦੋਦੇ ਇਹੋ ਜਿਹੇ ਚਵਾਂਦੀਆਂ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ ਜੀ ਦੇਖੋ ਜੀ ਦਰਸਮ ਬੋਲ ਕੇ ਨਾ ਕਰਨਾ ਬੋਲੇ ਦਾ ਨਾਮ 85 86 ਹਾਂਜੀ ਡੀ ਲਾਈਨ ਬਤਰੀਆ ਦੀ ਦਵਾਂਗੇ 80000 ਹਾਂ 80000 ਜੀ ਠੀਕ ਹੈ ਜੋ ਕਿ ਹੈ ਕਿ ਜੇ ਇਸ ਕੋਈ ਮੋਟੇ ਵਿੱਚ ਥੋੜਾ ਬੜਾ ਮਾਨ ਜਿਹੜਾ ਕਰਦੇ ਆ ਠੀ ਦੋਸਤੋ ਡਿਮਾਂਡ ਹੈ ਵੈਸੇ ਬਾਈ ਕਹਿੰਦਾ ਭਾਵੇਂ 80 ਕਰ ਲਓ 85 ਕਰ ਲਓ 72000 ਰੁਪਏ ਜਿਹੜਾ ਹੋਊਗਾ ਮੌਕੇ ਦਾ ਜਿਹਦੇ ਵਿੱਚੋਂ ਆਇਆ ਗਿਆ ਦਾ ਤੁਹਾਡਾ ਮਾਨ ਤਾਨ ਸ਼ੋਰ ਛਪਾ ਜਿਹੜਾ ਮੌਕੇ ਤੇ ਜਰੂਰ ਹੋਊਗਾ ਜੇ ਮੋਲ ਫਿਕਸ ਨਹੀਂ ਹੁੰਦੇ ਵੀਡੀਓ ਵਾਲੇ ਇਹਦੇ ਨਾਲ ਇੱਕ ਗਾਂਵਾ ਜੀ ਗੱਪਣ ਸੋਤੀ ਆ ਜੀ ਕਿੰਨਾ ਟਾਈਮ ਖੜੀ ਡਰਸ ਸੁਣਦੇ ਵਿੱਚ ਇਹ 8 ਦਿਨ ਖੜੀ ਹੈ ਜੀ 8 ਦਿਨ ਖੜੀ ਇਸ ਵਕ ਹਨ ਸੁਣਗੇ ਇਹ ਵੀ ਦੂਜੇ ਸਵੇਰੇ ਜੀ ਠੀਕ ਹੈ ਜੀ ਇਹਨੂੰ ਵੀ ਕੱਢੀ ਆਵਾਜ਼ੀ ਤੋਰ ਕੇ ਦਿਖਾਈਏ ਕਰ ਲਓ ਜੀ ਲਓ ਜੀ ਦੋਸਤੋ ਇਹਦਾ ਵੀ ਗਾਂ ਦਾ ਕੱਟ ਕਰਕੇ ਕਰ ਲਓ ਅਜੇ ਜਿਹੜੀਆਂ ਵਲਟ ਨਾ ਪਈਆਂ ਹਵਾਨੇ ਬਹੁਤ ਦੋਸਤੋ ਇਹ ਵਲਟ ਨਾ ਪਈਆਂ ਦੇਖੋ ਕਰੋ ਚੱਕ ਰਾਜਸ਼ਣ ਫੀਡ ਚੱਲ ਰਹੀ ਇਹਨੂੰ ਠੀਕ ਹੈ ਜੀ ਹਾਂ ਜੀ ਆਹ ਲੋ ਦੋਸਤੋ ਕਰੋ ਚੱਕ ਜੀ ਰਾਜੀ ਆ ਪੂਰੀ ਦੇਖੋ ਜੀ 8 ਦਿਨ ਦਾ ਟਾਈਮ ਹੈ ਤੇ ਸੂਨ ਦੇ ਵਿੱਚ ਪਿਆ ਦੂਜਾ ਸੂਹਾ ਸੁਣੀਏ ਡਾਕਟਰ ਸਾਹਿਬ ਦੋਦੇ ਨੇ ਕਹਣਾ ਵੀ ਚੋਇਆ ਜੀ ਇਹ 30 ਪਲੱਸ ਆ ਜੀ ਤੇ ਪਲੱਸ ਲੋ ਤੋਂ ਦੁੱਧ ਨੇ ਚੋਆਇਆ ਕਰਵਾਈ ਨਹੀਂ ਜਿਹਦੇ ਹਿਸਾਬ ਨਾਲ ਇਹ ਪਿਆਰੀ ਕਰਨ ਲਈਏ ਦੋਸਤੋ ਵੇਖੋ ਇਹ ਦਿਲਕ ਬੈਂਕ ਕਰ ਲੋ ਚ ਇੱਕ ਬਹੁਤ ਮੋਟੀ ਮਿਲਕ ਬੈਂ ਹੈ ਹਾਂਜੀ ਆਹ ਵੇਖੋ ਇਹ ਜੀ ਬੈਂਕ ਕਰਾਜੀ ਘੱਟ ਵਾਲਾ ਵਾਨਾ ਜੀ ਲਓ ਜੀ ਕਰੋ ਚੈੱਕ ਜੀ ਤੇ ਲਾਪੋਰੀਆਂ ਜੀ ਹਾਂਜੀ ਇੱਥੇ ਆਉਣਾ ਹੈ ਠੀਕ ਹੈ ਜੀ ਦੋਸਤੋ ਸੂਤਾ ਕੱਟ ਲਗਾ ਜੀ ਜਿਹੜਾ ਆਰਡਰ ਤਿਆਰ ਕਰਨਾ ਨੇ ਸੰਡੇ ਸਮੇਂ ਤੱਕ ਬਹੁਤ ਵੱਡਾ ਆਰਡਰ ਤਿਆਰ ਕਰ ਲੂਗੀ ਇਹ ਮੋਲੇ ਦਾ ਪਿਆਰਾ ਬਾਈ ਤੋਂ ਕੁਛ ਲੈ ਕਿੰਨਾ ਮੁੱਲ ਕਰਾਂਗਾ ਸਰ ਮੋਲੇ ਦਾ ਕਰ ਲੀਏ ਭਾਈ ਲੱਖ ਕਰ ਲੀਏ ਇੱਕ ਲੱਖ 10 ਕਰ ਦਈਏ ਪਰ ਜੋ ਮੌਕੇ ਦਾ 90000 ਕਰਾਂਗੇ 90000 ਹਾਂਜੀ ਜਿਦੋਂ ਮਾਨਤਨ ਹੋ ਜੇ ਚੋ ਮਾਨਤਨ ਹੋ ਜਾ ਠੀਕ ਹੈ ਜੀ ਤੇ ਜੇ ਮਤਲਬ 8 ਦਿਨ ਬਾਅਦ ਵੀ ਕੀ ਸੁਣਨ ਤੋਂ ਬਾਅਦ ਤੇ ਫਿਰ ਇਹਦਾ ਸੁਣਦੇ ਟਾਈਮ ਤੇ ਜੋ ਮੁੱਲ ਹੋਏ ਇਹ ਉਹ ਸੁਣਦੇ ਹਿਸਾਬ ਉਹਦੇ ਹਿਸਾਬ ਨਾਲ ਹੋਊਗਾ ਉਹ ਵੱਖਰਾ ਬੋਲੋਗੇ ਇਹ ਮੁੱਲ ਗੱਬਣ ਗੱਬਣ ਦਾ ਹੈ ਗੱਬਣ ਗੱਬਣ ਦਾ 90000 ਹਾਂਜੀ ਕਰਾਜਨ ਫੀਰ ਚੱਲਣਗੇ ਇਹਨੂੰ ਠੀਕ ਹੈ ਜੀ ਹਾਂਜੀ ਦੋਸਤੋ ਬਾਈ ਨੇ ਕਿਹਾ ਤਾਂ ਵੀ 90000 ਰੁਪਿਆ ਦਾ ਦੋ ਚਾਰ ਗੰਦਾ ਜਿਹੜਾ ਹੋਊਗਾ ਮੁੱਲ ਜਿਹੜਾ ਜਿਵੇਂ ਕਿ ਸੁਣਨ ਤੋਂ ਪਹਿਲਾਂ ਪਹਿਲਾਂ ਦਾ ਜੇ ਇਸ ਬਾਰੰਤੇ ਸੁਣਦੀ ਹੈ ਫੇਰ ਦਾ ਮੁੱਲ ਦੋਸਤ ਹੋਊਗਾ ਉਸ ਨੂੰ ਦੇ ਹਿਸਾਬ ਨਾਲ ਦੁੱਧ ਦੇ ਹਿਸਾਬ ਨਾਲ ਦਾ ਮੁੱਲ ਵੱਖਰਾ ਹੋਊਗਾ ਜੀ ਬਾਕੀ ਦੋ ਨਾ ਗਿਆ ਦੋਵੇਂ ਨਾਲ ਤੁਹਾਨੂੰ ਦਿਖਾਤੇ ਆ ਇਹ ਗਾਂ ਦੀਆਂ ਪਤਾਰਾ 1500 ਮਾਰਤੀ ਬਣੀ ਬਚਾਵਾ ਕੇ ਦੋਸਤੋ ਪਹਿਲਾਂ ਤੁਹਾਨੂੰ ਮਾਰ ਕੇ ਕੰਨ ਦਿਖਾ ਦਿੰਨੇ ਚੈੱਕ ਕਰਾ ਲੈਂਦੇ ਅਜੇ ਪਾਣੀ ਪਾ ਲਈ ਮੈਂ ਮੈਂ ਮਾਰ ਰਿਹਾ ਹਾਂ ਚੈੱਕ ਕਰ ਰਿਹਾ ਹਾਂ ਬੱਚਾ ਬਿਲਕੁਲ ਚੰਗੜਿਆ ਦੇਖ ਲਓ ਵੀ ਦੋਸਤ ਟੋਡਾਂ ਜਾਂਦੀਆਂ ਮਾਰਦੇ ਕਰਕੇ ਇਸ ਕਰਕੇ ਬਾਈ ਕਹਿੰਦਾ ਵੀ ਆਹ ਘਰ ਨੂੰ ਪਸਮਾ ਕੇ ਗਾਣ ਨੂੰ ਤੇ ਬੱਚੇ ਨੂੰ ਜਿਹੜਾ ਦੁੱਧ ਉਹ ਬੋਤਲ ਦੇ ਵਿੱਚ ਪਿਆਲੀ ਦਾ ਜੀ ਤਾਂ ਰੰਗ 150 40 ਆ ਦੇ ਬਰਾਬਰ ਹੋਊਗੀ ਮੈਂ ਨਾ ਮਛੀ ਮੋਟਰ ਹੈ ਜੀ ਪੋਲੀਆਂ ਧਾਰਾਂ ਜੀ ਠੀਕ ਹੈ ਜੀ ਮੋਟੀ ਮੋਟੀ ਧਾਰਾਂ ਹੈ ਗਾਵਾ ਦੋਸਤੋ ਦੋਵੇਂ ਬਹੁਤ ਸੋਹਣੀਆਂ ਚੰਗੀਆਂ ਬੀੜਲੀਆਂ ਚੰਗੇ ਦੁੱਧ ਵਾਲੀਆਂ ਇਹ ਚੰਗੇ ਦੁੱਧ ਵਾਲੀ ਰੱਖਦੇ ਆ ਸਭੀ ਸਾਡੇ ਕੋਲ 35 ਪਲੱਸ ਆ ਠੀਕ ਹੈ ਇਹ ਵੀ ਗੱਬਣੇ ਘੜਤ ਹਾਂਜੀ ਗੱਬਣੇ ਆ ਟੋਕਰ ਗੱਬਣੇ ਆ ਅੱਛਾ ਟੋਕਰ ਗੱਬਣੇ ਇਹ ਵੀ ਸੇਲ ਕਰਨੀ ਨਹੀਂ ਇਹ ਰੱਖੀ ਹੈ ਜੀ ਆਪਣੇ ਠੀਕ ਹੈ ਸ਼ੌਂਕੀਆਂ ਦੌਰ ਦੇ ਸਾਰੀ ਹੁਣ ਸੁਆ ਇਕੱਠਾ ਹੋ ਗਿਆ ਨਾ ਠੀਕ ਹੈ ਦੋਸਤੋ ਆਹ ਸੁਣਾਈ ਕਰੋ ਕੁਆਲਿਟੀ ਤੇ ਪਸਮਾ ਕੇ ਗਾਂ ਦਾ ਫਰਕ ਦੇਖੋ ਇਹਦਾ ਮੁੱਲ ਹੈਗਾ ਜੀ ਦੋਸਤੋ 72000 ਰੁਪਏ ਲੈਂਨ ਜੀ ਦੇ ਵਿੱਚ ਤੋਂ ਮਾਨਤਾ ਦਾ ਸਰਾ ਬਰਾ ਹੋ ਗਿਆ। ਲੰਚਾ ਕਰੂ ਬਾਲ ਦਿਖਾ ਦੇ। ਠੀਕ ਹੈ। ਦੱਸਾ ਉਹ ਦਮ ਸੁਣਾ ਨਹੀਂ ਮਾਰੇ ਤਰਾ। ਬਈ ਦੇਖੋ ਚੈੱਕ ਕਰੋ ਕਿ ਅਗਲੇ ਦਿਨ ਹੋਣਾਂਗੇ ਘਰਾਂ ਦੇ ਖੂਸੇ ਆਈ ਦੀ। ਤੇ ਇਹ ਮਗਲ ਨਹੀਂ ਮਾਰਦੇ। ਸ਼ੇ ਕਰ ਰਹੇ ਹੁਣੇ ਤਾਂ ਠੀਕ ਹੈ ਜੀ ਦੋ ਨਗ ਦੋਸਤੋ ਦਿਖਾਇਆ ਇੱਕ ਗਾਂ ਬਿਲਕੁਲ ਤਾਜੀ ਸੂਈ ਹੈ ਧਾਰਾ ਤੋਂ ਚਾਰੇ ਖਾਨੇ ਤੋਂ ਮਾਰ ਕੇ ਦਿਖਾਤੀਆਂ ਇਹ ਕੇਰੀ ਦੀ ਗਾਂ ਦੋਸਤੋ ਗੱਪਣੀਆਂ ਗੱਪਣ ਪਸ਼ੂਆਂ ਦੀ ਟਿੱਪਕੇ ਪਾਸ ਕਰਕੇ ਤਸੱਲੀ ਆਪਣੀ ਜਰੂਰ ਕਰ ਲਓ ਠੰਡੀ ਸੀਲ ਹੈ ਜੀ ਪੂਰੀ ਇਹ ਵੀ ਲਓ ਸੂਏ ਸਵੇਰ ਪਹੁੰਚਦਾ ਹੁਣੋ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਹੱਕ ਬੰਦਾ ਤਸੱਲੀ ਆਪਣੀ ਜਰੂਰ ਕਰਿਆ ਕਰੋ ਐਡਰੈਸ ਬਾਈ ਦਾ ਫੇਰ ਫਿਰ ਬੋਲ ਦੇਣਾ ਪਿੰਡ ਜਸਪਾਲ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ਼੍ਰੀ ਅਮਰਸਰ ਸਾਹਿਬ ਨਾਮ ਉਹ ਬਾਈਓ ਦਾ ਕੁਲਦੀਪ ਸਿੰਘ ਦਾ ਫੋਨ ਨੰਬਰ ਬਾਈ ਜੀ ਆਪਣਾ ਕਰੀ ਫੇਸਬੁਕ ਦਾ 78 7696492 ਠੀਕ ਹੈ ਜੀ ਦੋਵੇਂ ਮਤਲਬ ਇੰਨੇ ਮਹਿੰਗਾ ਵਾਂਗੇ ਦੋਈਆਂ ਠੀਕ ਹੈ ਜੀ ਭਾਵੇਂ ਜਨਾਨੀਆਂ ਚੋਂ ਭਾਵੇਂ ਬੰਦਾ ਚੋਂ ਠੀਕ ਹੈ ਜੀ ਭਾਵੇਂ ਮਸ਼ੀਨਾਂ ਚੋਂ ਠੀਕ ਹੈ ਜੀ ਮਸ਼ੀਨ ਦੇ ਚੋਈ ਹੋਈ ਭਾਵੇਂ ਮਸ਼ੀਨ ਦੇ ਚੋਈ ਹੋਈ ਠੀਕ ਠੀਕ ਧੰਨਵਾਦ ਉਸਤਰਾ ਵੀਡੀਓ ਦੇਖਣ ਵਾਸਤੇ